ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ, ਜ਼ਿਲ੍ਹਾ ਫਰੀਦਕੋਟ ਆ ਗਿਆ, ਜੈਤੋ ਤਹਿਸੀਲ ਪੈਂਦਾ, ਜੈਤੋ ਤੋਂ ਅੱਠ ਕਿਲੋਮੀਟਰ ਦੇ ਬੰਨਿਆਂ ਦਾ ਪਿੰਡ ਹੈ ਚੰਦ ਭਾਣ। ਜਿਹੜਾ ਆਪਾਂ ਕਹਿੰਦੇ ਚੰਦ ਭਾਣ ਦਾ ਸਟੇਸ਼ਨ, ਉਹ ਪਿੰਡ ਹੈਗਾ ਚੰਦ ਭਾਣ। ਵੀਰ ਦਾ ਮੋਬਾਈਲ ਨੰਬਰ ਆ ਸੱਤ ਸੌ ਇਕਾਨਵੇਂ ਪੈਂਤੀ ਦੋ ਸੌ ਪੰਜ, ਸੱਤ ਸੌ ਇਕਾਨਵੇਂ ਪੈਂਤੀ ਦੋ ਸੌ ਪੰਜ ਵੀਰ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੇ ਆਪਾਂ ਵਹਿੜ ਦੇਖ ਰਹੇ ਹਾਂ, ਤੀਜਾ ਸੂਆ ਜੈਨੂਅਨ ਸੂਈ ਹੋਈ ਆ। ਘਰ ਦੀ ਵਹਿੜ ਆ ਵੀਰ ਦੀ, ਫਾਰਮ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ, ਤੁਸੀਂ ਫਾਰਮ ਦੇਖ ਸਕਦੇ ਹੋ। ਇੱਕ ਸਿੰਗਲ ਵਹਿੜ ਦੀ ਆਪਾਂ ਵੀਡੀਓ ਕਵਰ ਕਰਦੇ ਪਏ ਆ। ਤੀਜਾ ਸੂਆ ਵਹਿੜ ਤਾਜ਼ੀ ਸੂਈ ਹੋਈ ਆ। ਏ ਬੀ ਐਸ ਦੇ ਅੰਡੈਵਰ ਦੀ ਆਪ ਆ, ਅੰਡੈਵਰ ਦੇ ਸੀਮਨ ਦੀ ਆਪ ਆ ਗਈ। ਅੱਗੇ ਇਹਦੇ ਸਪੈਕ ਦਾ ਸੀਮਨ ਲੱਗਿਆ ਹੋਇਆ, ਏ ਬੀ ਐਸ ਦਾ ਸਪੈਕ, ਅੰਡੈਵਰ ਸੀਮਨ ਦੀ ਆਪ ਆ, ਸਪੈਕ ਦੀ ਇਹਦੀ ਬੱਛੀ ਆ ਮਗਰ, ਫੀਮੇਲ ਬੱਛੀ ਦਿੱਤੀ ਆ। ਕੱਲ ਸ਼ਾਮ ਨੂੰ ਤਾਜ਼ੀ ਸੂਈ ਹੈਗੀ, ਅੱਜ ਸਵੇਰੇ ਦਸ ਕੁ ਵਜੇ ਦੀ ਵੀਡੀਓ ਜਿਹੜੀ ਉਹ ਆਪਾਂ ਬਣਾ ਰਹੇ ਆ। ਤੇ ਜੇਰ ਜੂਰ ਵੀਰ ਕਹਿੰਦਾ ਬਿਲਕੁਲ ਓਕੇ ਆ। ਦੂਜੇ ਸੂਏ ਵੈੜ ਨੇ ਦੁੱਧ ਦਿੱਤਾ ਬੱਤੀ ਤੋਂ ਲੈ ਕੇ ਤੇਤੀ ਕਿਲੋ, ਸੋ ਤੀਹ ਤੋਂ ਪਾਰ ਪਾਰ ਪਿਛਲੇ ਦੂਜੇ ਸੂਏ ਚੱਲੀ ਹੈਗੀ। ਇਸ ਵਾਰ ਤੁਸੀਂ ਪੈਂਤੀ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਸੋ ਲੇਵਾ ਵਗੈਰਾ ਤੇ ਬਾਕੀ ਬਾਡੀ ਸਟਰਕਚਰ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਕੱਦ ਬੈੱਡ ਚੰਗਾ, ਪੂਰੀ ਜਿੰਦ ਜਾਨ ਜਾਤ ਪ੍ਰਾਣ ਦੇ ਵਿੱਚ ਆ। ਤੇ ਬੱਚਾ ਇਹਦੇ ਪਿੱਛੇ ਆ ਗਈ ਬੱਛੀ ਸਪੈਕ ਦੇ ਸੀਮਨ ਦੀ, ਸੈਕਸਡ ਸੀਮਨ ਦੀ ਬੱਛੀ ਆ। ਸੋ ਥਣ ਲੇਵਾ ਦੇਖੋ ਸੋਹਣਾ, ਤੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ ਕਰੋ, ਥਣ ਮੁੱਠੀ ਹੱਥ ਦੇ ਵਿੱਚ ਵਧੀਆ ਸੋਹਣਾ ਥਣ ਆਉਂਦਾ। ਤੇ ਬਾਕੀ ਲੇਵਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਪ੍ਰਿੰਟ ਪ੍ਰਿੰਟ ਬੜੇ ਪਿਆਰੇ ਬੱਛੀ ਦੇ, ਤੇ ਰਿਕਾਰਡ ਵਿਦ ਡਿਟੇਲ ਤੁਹਾਨੂੰ ਸਾਰਾ ਮਿਲੂਗਾ। ਸੋ ਘਰੇ ਜਾ ਕੇ ਵੀਰ ਕੋਲ ਤੁਸੀਂ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸਟਾਰਟਿੰਗ ਵੀਰ ਕਹਿੰਦਾ ਲਗਭਗ ਹਜੇ ਬੋਲਾ ਇਹਦਾ ਵੀਹ ਕਿਲੋ ਤੋਂ ਬਾਹਰ ਬੋਲੇ ਦੀ ਸਟਾਰਟਿੰਗ ਹੀ ਆ, ਕਿਉਂਕਿ ਸ਼ਾਮ ਨੂੰ ਚਵਾਈ ਹੋਈ ਤੇ ਇੱਕ ਸਵੇਰੇ ਚਵਾਈ ਹੋਈ ਇਹਦੀ। ਤੇ ਬਾਕੀ ਜੈਨੂਅਨ ਤੀਜਾ ਸੂਆ ਸੂਈ ਆ। ਸੋ ਬੋਡੀ ਸਟਰਕਚਰ ਦੇਖੋ, ਮੱਲਾਂ ਵਾਂਗੂ ਤੁਰਦੀ ਆ, ਵੱਡੀ ਬੁੱਢੀ ਬਹੁਤ ਆ। ਰੇਟ ਵੀਰ ਨੇ ਕੀਤਾ ਤਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਆ। ਤੇ ਜੇਰ ਵਗੈਰਾ ਡਾਨਾ, ਕੱਲ ਸ਼ਾਮ ਦੀ ਸੂਈ ਹੋਈ ਆ ਬੱਛੀ, ਤੀਜੇ ਸੂਏ ਸੂਈ ਆ, ਮਗਰ ਇਹਨੇ ਦਿੱਤੀ ਆ ਬੱਛੀ ਸਪੈਕ ਦੇ ਸੀਮਨ ਦੀ। ਸੋ ਬਾਡੀ ਸਟਰਕਚਰ ਵਗੈਰਾ ਚੈੱਕ ਕਰੋ ਬੈੜ ਦਾ। WhatsApp ਰਾਹੀਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਰ ਜੇਕਰ ਤੁਸੀਂ ਕੋਲੇ ਜਾ ਕੇ ਦੇਖੋਗੇ ਫਾਰਮ ਤੇ ਵੀਰ ਦੀ ਬੈੜ, ਤਾਂ ਤੁਹਾਡਾ ਨਾ ਮੁੜਨ ਵਾਲਾ ਤਾਂ ਕੰਮ ਹੀ ਨਹੀਂ ਕੋਈ, ਕਿਉਂਕਿ ਬੈੜ ਦੀ ਬਰੀਡ ਤੇ ਬਾਕੀ ਸਾਂਭ ਸੰਭਾਲ, ਫਾਰਮ ਵਾਲੀ ਬੈੜ ਬਹੁਤ ਘੱਟ ਮਿਲਦੀ ਹੈ। ਵੀਰ ਡਿਮਾਂਡ ਕਰਦੇ ਕਿਸੇ ਘਰੇਲੂ ਬੰਦੇ ਤੋਂ ਲੈਣੀ ਆ। ਸੋ ਬਾਕੀ ਮੇਨ ਗੱਲ ਜਿਹੜੀ ਆਪਾਂ ਹੁੰਦੀ ਆ, ਫਾਰਮ ਦੇ ਵਿੱਚੋਂ ਬੈੜ ਖਰੀਦਦੇ ਆ, ਉਹਦਾ ਮੇਨ ਆਪਾਂ ਨੂੰ ਫਾਇਦਾ ਕੀ ਹੁੰਦਾ, ਕਿਉਂਕਿ ਉਹਦੇ ਵੈਕਸੀਨ ਵਗੈਰਾ ਏ ਟੂ ਜ਼ੈਡ ਸਾਰੀ ਕੰਪਲੀਟ ਮਿਲਦੀ ਆ, ਬਾਇਓਡਾਟਾ ਸਾਰਾ ਮਿਲ ਜਾਂਦਾ ਗਾ। ਸੋ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ। ਚੰਗੀ ਕੇਅਰ ਵਾਲਾ ਹੋਇਆ ਬੰਦਾ ਤਾਂ ਪੈਂਤੀ ਤੋਂ ਪਾਰ ਵੀ ਚੋ ਸਕਦਾ, ਪਰ ਤੁਸੀਂ ਪੈਂਤੀ ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਿਓ। ਸੱਤ ਸੌ ਇਕਾਨਵੇਂ ਪੈਂਤੀ ਦੋ ਸੌ ਪੰਜ ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ।